ਨੰਬਰ ਕਹਿੰਦੇ ਧਾਵੀ ਦਾ, ਨੰਬਰ ਕਹਿੰਦੇ ਖੀਰਾਂ ਵਾਲੀ ਦਾ। ਇਹ ਦੁਨੀਆ ਦੇ ਵਿੱਚ ਹੁੱਲੇ ਹੁਲਾ ਰਿਹਾ ਅੱਜ ਦੇ ਦਿਨ ਦਾ ਟੌਪ ਨੌ ਸਿੰਘ ਭੰਡਾਲ ਦਾ ਪੋਤਾ, ਇਹ ਬੁਲਟ ਹੈ ਖੀਰਾ ਵਾਲੀਆ ਪਿੰਦੇ ਪਰ।
ਸਤਿ ਸ੍ਰੀ ਅਕਾਲ ਦੋਸਤੋ, ਕਬੱਡੀ ਹਾਈਲਾਈਟਸ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲੈ ਕੇ ਹਾਜ਼ਰ ਹਾਂ ਕੱਲ੍ਹ ਦੇ ਕਬੱਡੀ ਕੱਪਾਂ ਦੀ ਵੀਡੀਓ। ਪਹਿਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਪਿੰਡ ਫੱਕਰ ਝੰਡਾ, ਜ਼ਿਲ੍ਹਾ ਮਾਨਸਾ, ਇੱਥੇ ਚਾਰ ਕਲੱਬਾਂ ਦੇ ਮੈਚ ਕਰਵਾਏ ਗਏ, ਜਿੱਥੇ ਪਹਿਲਾ ਇਨਾਮ ਇੱਕ ਲੱਖ ਤੇ ਦੂਜਾ ਇਨਾਮ ਪਝੱਤਰ ਹਜ਼ਾਰ ਸੀ ਤੇ ਬੈਸਟਾਂ ਨੂੰ ਮੋਟਰਸਾਈਕਲ ਸੀ। ਇੱਥੇ ਫਾਈਨਲ ਮੈਚ ਫੱਕਰ ਝੰਡਾ ਹਰਦੇਵ ਵਰਸਸ ਧੰਨ ਧੰਨ ਬਾਬਾ ਬਲੇਟ ਸ਼ਾਹ ਜੀ ਸੋਨੀ ਫੱਕਰ ਝੰਡਾ ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਫੱਕਰ ਝੰਡਾ ਰਹੀ ਤੇ ਬਾਬਾ ਬਲੇਟ ਸ਼ਾਹ ਜੀ ਸੈਕਿੰਡ ਰਹੀ। ਤੇ ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਉੱਨੀ ਕਬੱਡੀਆਂ ਪਾ ਕੇ ਸੋਲਾਂ ਨੰਬਰ ਹਰਮਨ bullt ਖੀਰਾਂ ਵਾਲਾ ਰਿਹਾ ਤੇ ਬੈਸਟ ਜਾਫੀ ਬਾਰਾਂ ਟੱਚ ਪੰਜ ਜੱਫੇ ਲਾ ਕੇ nikku kalyan ਰਿਹਾ ਤੇ nikku kalyan ਨੇ ਬੈਸਟ ਪ੍ਰਾਈਜ਼ ਮੋਟਰਸਾਈਕਲ ਵਾਲੀ ਰਾਸ਼ੀ ਜੀਤ ਕੋਟਲੀ ਵਾਲੇ ਦੇ ਪਰਿਵਾਰ ਨੂੰ ਦੇਣ ਦਾ ਐਲਾਨ ਕੀਤਾ। ਤੇ ਅੱਗੇ ਗੱਲ ਕਰਦੇ ਹਾਂ ਕਬੱਡੀ ਕੱਪ ਪ੍ਰਿੰਗੜੀ ਤਰਨਤਾਰਨ, ਜਿੱਥੇ ਪਹਿਲਾ ਇਨਾਮ ਇੱਕ ਲੱਖ, ਦੂਜਾ ਇਨਾਮ ਪਝੱਤਰ ਹਜ਼ਾਰ ਤੇ ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਸੀ। ਇੱਥੇ ਫਾਈਨਲ ਮੈਚ ਘੁਮਾਣ ਵਰਸਸ ਖਡੂਰ ਸਾਹਿਬ ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਖਡੂਰ ਸਾਹਿਬ ਰਹੀ ਤੇ ਸੈਕਿੰਡ ਘੁਮਾਣ। ਤੇ ਬੈਸਟਾਂ ਦੀ ਗੱਲ ਕਰੀਏ ਤਾਂ ਗੁਰਲਾਲ ਖਡੂਰ ਸਾਹਿਬ ਨੇ ਤੇਰਾਂ ਕਬੱਡੀਆਂ ਬਾਰਾਂ ਨੰਬਰ ਲਏ ਤੇ ਬੈਸਟ ਜਾਫੀ ਦੀ ਗੱਲ ਕਰੀਏ ਸੱਤ ਟੱਚ ਤਿੰਨ ਜੱਫੇ ਸੁੱਖਿਆਂ ਵਾਲਾ ਟਾਵਰ ਰਿਹਾ ਤੇ ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਸੀ। ਤੇ ਦੋਸਤੋ, ਅਗਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਪਿੰਡ ਪਪੜੌਦੀ ਨੇੜੇ ਸਮਰਾਲਾ, ਇੱਥੇ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਕਰਵਾਇਆ ਗਿਆ ਤੇ ਇੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਸੀ ਤੇ ਬੈਸਟਾਂ ਨੂੰ ਇੱਥੇ ਇੱਕੀ ਇੱਕੀ ਹਜ਼ਾਰ ਸੀ। ਇੱਥੇ ਫਾਈਨਲ ਮੈਚ ਕਰੀਮ ਕਰੀਮਪੁਰ ਵਰਸਸ ਘਮੂਰ ਘਾਟ ਵਿਚਕਾਰ ਖੇਡਿਆ ਗਿਆ। ਫਸਟ ਘਮੂਰ ਘਾਟ ਰਹੀ ਤੇ ਸੈਕਿੰਡ ਕਰੀਮਪੁਰ। ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਦਸ ਕਬੱਡੀਆਂ ਨੌ ਨੰਬਰ ਲਾਡੀ ਘੁਮਾਰ ਘਾਟ ਰਿਹਾ ਤੇ ਅੱਠ ਟੱਚ ਦੋ ਜੱਫੇ ਲਾ ਕੇ ਗੁਰਪ੍ਰੀਤ ਭੂਲਨ ਬੈਸਟ ਜਾਫੀ ਰਿਹਾ ਤੇ ਬੈਸਟਾਂ ਨੂੰ ਇੱਥੇ ਵੀ ਇੱਕੀ ਇੱਕੀ ਹਜ਼ਾਰ ਸੀ। ਦੋਸਤੋ, ਅਗਲੇ ਕਬੱਡੀ ਕੱਪ ਭੂਰੜੇ ਸ੍ਰੀ ਚਮਕੌਰ ਸਾਹਿਬ, ਜਿੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਇੱਕ ਸੌ ਇਕਹੱਤਰ ਰੁਪਏ ਸੀ ਤੇ ਦੂਸਰਾ ਪ੍ਰਾਈਜ਼ ਇਕਵੰਜਾ ਹਜ਼ਾਰ ਇੱਕ ਸੌ ਇਕਵੰਜਾ ਸੀ ਤੇ ਬੈਸਟਾਂ ਨੂੰ ਇੱਥੇ ਐਲ ਈ ਡੀ ਸੀ। ਇੱਥੇ ਫਾਈਨਲ ਮੈਚ ਬਾਬਾ ਗਾਜੀ ਦਾਸ ਵਰਸਸ ਫਤਿਹਪੁਰ ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਬਾਬਾ ਗਾਜੀ ਦਾਸ ਰਹੀ ਤੇ ਸੈਕਿੰਡ ਫਤਿਹਪੁਰ ਦੀ ਟੀਮ ਰਹੀ। ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਨਿੰਦਰ ਧਨਾਸ ਅੱਠ ਕਬੱਡੀਆਂ ਸੱਤ ਨੰਬਰ ਲੈ ਕੇ ਬੈਸਟ ਰਿਹਾ। ਬੈਸਟ ਜਾਫੀ ਹੈਪੀ ਦੇ ਚਾਰ ਟੱਚ ਤੇ ਤਿੰਨ ਜੱਫੇ ਲਾ ਕੇ ਬੈਸਟ ਰਿਹਾ ਤੇ ਬੈਸਟਾਂ ਨੂੰ ਇੱਥੇ ਐਲ ਈ ਡੀਆਂ ਸੀ। ਅਗਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਪਿੰਡ ਭਨਪੌਰਾ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਕਰਵਾਇਆ ਗਿਆ, ਜਿੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਸੀ। ਬੈਸਟ ਰੇਡਰ ਤੇ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਸੀ। ਇੱਥੇ ਫਾਈਨਲ ਮੈਚ ਗੱਦੀ ਖੇੜੀ ਵਰਸਸ ਢੋਡੇ ਵਿਚਕਾਰ ਖੇਡਿਆ ਗਿਆ ਤੇ ਗੱਦੀ ਖੇੜੀ ਫਸਟ ਰਹੀ ਤੇ ਸੈਕਿੰਡ ਢੋਡੇ ਰਹੀ। ਤੇ ਬੈਸਟਾਂ ਦੀ ਗੱਲ ਕਰੀਏ ਤਾਂ ਤੇਜੀ ਕੈਂਡ ਵਾਲਾ ਰਿਹਾ ਤੇ ਬੈਸਟ ਜਾਫੀ ਪ੍ਰਤਾਪ ਕੜਿਆਣਾ ਰਿਹਾ ਤੇ ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਸੀ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।